ਸਿੱਖਿਆ ਦੇ ਮੰਦਰਾਂ ਦੇ ਵਿੱਚ ਜਿਸ ਤਰ੍ਹਾਂ ਅੱਜ ਦਾ ਵਿਦਿਆਰਥੀ ਆਪਣੇ ਅਧਿਆਪਕ ਜਾਂ principal ਤੇ ਹਮਲਾ ਕਰਦਾ ਹੈ, ਉਸ ਦੇ ਨਾਲ ਸਾਡਾ ਸਮਾਜ ਕਿਸ ਪਾਸੇ ਜਾ ਰਿਹਾ ਹੈ, ਇਹ ਇੱਕ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ। ਜਿਸ ਤਰ੍ਹਾਂ Haryana ਦੇ ਵਿੱਚ ਹਿਸਾਰ ਦੇ ਵਿੱਚ ਘਟਨਾ ਹੋਈ ਹੈ, ਇੱਕ principal ਦੇ ਉੱਪਰ ਵਿਦਿਆਰਥੀਆਂ ਵੱਲੋਂ ਅਨੁਸ਼ਾਸਨ ਜਬ ਉਹਨਾਂ ਨੇ ਸਿਖਾਉਣਾ ਚਾਹਿਆ principal ਨੇ, ਤਾਂ ਉਹਨਾਂ ਨੇ ਉਹਨਾਂ ਨੂੰ ਚੱਕੂਆਂ ਨਾਲ ਹਮਲਾ ਕਰਕੇ ਉਹਨਾਂ ਦੀ ਜਾਨ ਲੈ ਲਈ। ਔਰ ਇਸ ਤਰ੍ਹਾਂ ਕਈ ਘਟਨਾਵਾਂ ਜਮਨਾ ਨਗਰ ਦੇ ਵਿੱਚ ਹੋਈ, ਚੰਡੀਗੜ੍ਹ ਦੇ ਵਿੱਚ ਹੋਈ, ਸਮਾਣਾ ਦੇ ਨੇੜੇ ਇੱਕ school ਥਾ, ਉਸ school ਦੇ ਵਿੱਚ ਵੀ ਇੱਕ ਅਧਿਆਪਕ ਨਾਲ ਮਾਰਪੀਟ ਹੋਈ ਸੀ। ਔਰ ਇਸ ਤਰ੍ਹਾਂ ਅਸੀਂ ਕਿਸ ਪਾਸੇ ਜਾ ਰਹੇ ਹਾਂ, ਕਿਸ ਤਰ੍ਹਾਂ ਦਾ ਮਤਲਬ ਆਉਣ ਵਾਲਾ ਵਾਤਾਵਰਣ ਬਣ ਰਿਹਾ, ਸਿੱਖਿਆ ਦੇ ਨਾਲ ਅਸੀਂ ਸਮਾਜ ਨੂੰ ਸੁਧਾਰਨ ਦੀ ਗੱਲਾਂ ਕਰਦੇ ਹਾਂ, ਉਹ ਕਿਸ ਤਰ੍ਹਾਂ ਅਸੀਂ ਸੁਧਾਰ ਸਕਾਂਗੇ? ਇਸ ਲਈ ਅਸੀਂ ਗੱਲਬਾਤ ਕਰਦੇ ਹਾਂ ਸਿੱਖਿਆ ਦੇ ਸ਼ਾਸਤਰੀ ਇਸ ਇਲਾਕੇ ਦੇ ਵਿੱਚ ਜਿਹੜੇ ਹੈ ਸ੍ਰੀ ਮੋਹਨ ਲਾਲ ਜੀ ਸ਼ਰਮਾ, principal ਹੈ ਸਾਬਕਾ ਡੀਏਵੀ ਦੇ ਔਰ ਇਸ ਟਾਈਮ ਆਪਣਾ ਸਿੱਖਿਆ ਦਾ ਕੇਂਦਰ ਚਲਾ ਰਹੇ ਹੈ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਤੋ ਕਿਸ ਤਰ੍ਹਾਂ ਮੰਨ ਲਓ ਅੱਜ ਕੇ ਹਾਲਾਤ ਹੈ ਬਣਦੇ ਜਾ ਰਹੇ ਹੈ, ਸ਼ਰਮਾ ਜੀ?
ਸਭ ਤੋਂ ਪਹਿਲਾਂ ਫਸਟ ਆਫ ਆਲ ਪੁਰਸ਼ੋਤਮ ਜੀ, welcome, ਜੀ ਆਇਆਂ ਨੂੰ, ਕਿ ਕਿਉਂਕਿ ਤੁਸੀਂ ਪਹਿਲਾਂ ਹੀ ਥਰੂ ਪਿਛਲੇ ਪੁਰਾਣੇ ਟਾਈਮ ਤੋਂ ਥਰੂ ਆਪਣੇ ਚੈਨਲ ਰਾਹੀਂ ਬੜੀ ਜੋ ਵੀ ਇੱਕ ਸੰਦੇਸ਼ ਹੈ ਸਮਾਜ 'ਚ, ਉਸ ਵਾਸਤੇ ਦੇਣ ਵਾਸਤੇ ਹਮੇਸ਼ਾ ਹੀ ਤਤਪਰ ਰਹਿੰਦੇ ਹੋ। ਸਭ ਤੋਂ ਪਹਿਲਾਂ ਜਿਸ ਤਰ੍ਹਾਂ ਕਿ ਤੁਸੀਂ ਪੁੱਛਿਆ ਕਿ ਵੀ ਜਿਸ ਤਰੀਕੇ ਨਾਲ ਐਜੂਕੇਸ਼ਨ ਫੀਲਡ 'ਚ, ਖਾਸ ਤੌਰ 'ਤੇ ਮੈਂ ਪਬਲਿਕ school ਐਜੂਕੇਸ਼ਨ ਜਾਂ school ਐਜੂਕੇਸ਼ਨ safety ਤੇ ਸਿਕਿਉਰਿਟੀ ਪੁਆਇੰਟ ਆਫ View ਨਾਲ ਜਿਸ ਤਰ੍ਹਾਂ ਤੁਸੀਂ ਕੁਐਸਚਨ ਕਰਿਆ ਹੈ ਤੇ ਜਾਂ ਫੀਲ ਕਰਿਆ ਹੈ, ਮਹਿਸੂਸ ਕਰਿਆ ਕਿ ਅੱਜ ਦੇ ਇਸ ਦੌਰ 'ਚ, ਜਦ ਕਿ ਮੈਂ ਪਿਛਲੇ ਸਤਾਈ ਅਠਾਈ ਸਾਲ ਤੋਂ ਇਹ ਐਜੂਕੇਸ਼ਨ ਦੇ ਫੀਲਡ 'ਚ ਅਸੀਂ ਇੱਕ ਸਿੱਖਿਅਕ, ਅਧਿਆਪਕ, ਆਚਾਰੀਆ, ਪ੍ਰਾਚਾਰੀਆ ਹੋਣ ਦੇ ਨਾਤੇ ਕੰਮ ਕਰ ਰਹੇ ਹਾਂ, ਤਾਂ ਅੱਜ ਤੋਂ ਦਸ ਸਾਲ ਪਹਿਲਾਂ ਕੁਝ ਹੋਰ ਪੈਟਰਨ ਸੀ, ਉਸ ਤੋਂ ਦਸ ਸਾਲ ਪਹਿਲਾਂ ਕੁਝ ਹੋਰ ਸੀ, ਉਸ ਤੋਂ ਦਸ ਸਾਲ ਪਹਿਲਾਂ ਕੁਝ ਹੋਰ ਸੀ। ਲੇਕਿਨ ਕਹਿਣ ਦਾ ਮਤਲਬ ਅੱਜ ਦੀ ਡੇਟ 'ਚ ਜੋ ਮੈਂ ਮਹਿਸੂਸ ਕਰਦਾ ਕਿ safety security point of View ਨਾਲ ਜਿਸ ਤਰ੍ਹਾਂ ਕਿ ਇਹ ਹਿਸਾਰ ਦੇ ਲਾਗੇ ਹੀ ਕਿਸੇ ਪਿੰਡ ਦੇ principal ਨੂੰ ਚੱਕੂਆਂ ਨਾਲ ਬੱਚਿਆਂ ਨੂੰ ਬੱਚਿਆਂ ਨੇ ਉਹਨਾਂ ਦਾ ਕਤਲ ਕਰਤਾ। ਯਮੁਨਾ ਨਗਰ ਦੀ principal ਜਿਹੜੀ ਸੀ, ਉਹਨਾਂ ਨੂੰ ਗੋਲੀਆਂ ਨਾਲ ਪਿਛਲੇ ਸਮੇਂ 'ਚ ਤੁਸੀਂ ਦੇਖਿਆ ਕਿ ਉਹਨਾਂ ਦਾ ਕਤਲ ਤੇ ਮਰਡਰ ਕਰਤਾ। ਆਪਣੇ ਵੀ ਇਲਾਕੇ 'ਚ ਤੁਸੀਂ ਦੇਖੋ, ਫਿਜ਼ੀਕਲ ਐਜੂਕੇਸ਼ਨ ਟੀਚਰਸ ਨੇ ਨਕਲ ਰੋਕਣ ਵਾਸਤੇ ਬੱਚਿਆਂ ਨੂੰ ਪੁਆਇੰਟ ਆਊਟ ਕਰਿਆ ਸੀ ਤੇ ਉਹਨਾਂ ਦੀ ਵੀ ਜਿਵੇਂ ਹਮਲਾ ਹੋ ਗਿਆ ਸੀ, ਟੰਗਾਂ ਤੋੜਤੀਆਂ ਸੀ। ਤਾਂ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਵੀ ਠੀਕ ਹੈ, ਇਹ ਬੱਚੇ ਸਾਡੇ ਜੋ ਹੈ ਦੇਸ਼ ਵਾਸਤੇ ਫਿਊਚਰ ਆਫ ਇੰਡੀਆ, ਔਰ ਜਿਸ ਤਰੀਕੇ ਨਾਲ ਬੱਚਿਆਂ ਨੂੰ ਇੱਕ ਐਜੂਕੇਸ਼ਨ ਦੇ ਨਾਲ ਨਾਲ ਸੰਸਕਾਰ ਦੇ ਕਰਕੇ ਆਪਾਂ ਆਪਣੀ ਪਰਵਰਿਸ਼ ਕਰਦੇ ਹਾਂ, ਤਾਂ safety security point of View ਨਾਲ ਮੈਂ ਸਾਰੀ ਟੀਚਿੰਗ ਕਮਿਊਨਿਟੀ ਨੂੰ, ਚਾਹੇ ਗਵਰਨਮੈਂਟ ਸਕੂਲਸ ਨੇ, ਚਾਹੇ ਏਡਡ ਸਕੂਲਸ ਨੇ, ਚਾਹੇ ਪ੍ਰਾਈਵੇਟ ਸਕੂਲਸ ਨੇ, ਚਾਹੇ C B S E, I C S E state board schools ਨੇ, ਕਿ ਜਿਤਨੀ ਵੀ ਟੀਚਿੰਗ ਕਮਿਊਨਿਟੀ ਹੈ, ਤਾਂ ਮੈਂ ਸਰਕਾਰ ਨੂੰ ਰਿਕੁਐਸਟ ਕਰਦਾ, ਕਿਉਂਕਿ ਹਾਲਾਤ ਇਸ ਤਰੀਕੇ ਨਾਲ ਨਾਜ਼ੁਕ ਹੋ ਗਏ ਨੇ, ਕਿਉਂਕਿ ਚਾਹੇ teachers, government school teachers union ਹੈ, ਅਧਿਆਪਕ ਨੂੰ, ਸਿੱਖਿਅਕ ਨੂੰ ਵੀ ਮੇਰੀ ਗੁਜ਼ਾਰਿਸ਼ ਤੇ ਰਿਕੁਐਸਟ ਹੈ ਕਿ ਸਾਰੀ ਯੂਨੀਅਨਸ ਤੇ ਸਾਰੀ ਫੈਡਰੇਸ਼ਨ, ਜਿਹੜੇ ਪ੍ਰਾਈਵੇਟ school ਐਸੋਸੀਏਸ਼ਨਸ ਨੇ, ਚਾਹੇ ਏਡਿਡ school ਐਸੋਸੀਏਸ਼ਨ ਨੇ, ਕਿ ਆਉਣ ਵਾਲੇ ਟਾਈਮ 'ਚ safety security point of View ਨਾਲ ਵੀ ਆਪਣਾ ਕੱਲ ਨੂੰ ਜਿਸ ਤਰੀਕੇ ਨਾਲ ਡੇ ਟੂ ਡੇ ਰੂਟੀਨ 'ਚ ਅਸੀਂ ਟੀਚਿੰਗ ਕਮਿਊਨਿਟੀ ਦੇ ਸਾਰੇ ਹੀ ਪ੍ਰੋਫੈਸ਼ਨਲ ਲੋਕ ਡਰੇ ਹੋਏ ਆ, ਬੜੇ ਭੈਭੀਤ ਨੇ, ਤੇ ਇਸੇ ਤਰੀਕੇ ਨਾਲ ਸਰਕਾਰ ਨੂੰ ਗੁਜ਼ਾਰਿਸ਼ ਹੈ ਕਿ ਵੀ ਸਾਡੀ ਸੇਫਟੀ ਸਿਕਿਉਰਿਟੀ ਵਾਸਤੇ, ਜਿਸ ਤਰ੍ਹਾਂ ਬੱਚਿਆਂ ਦੀ ਪ੍ਰੋਟੈਕਸ਼ਨ ਵਾਸਤੇ ਜਾਂ ਡਾਕਟਰਸ ਦੀ ਪ੍ਰੋਟੈਕਸ਼ਨ ਵਾਸਤੇ ਰੂਲਸ ਬਣਾਏ ਨੇ ਕਿ ਜੋ ਕੋਈ ਵੀ ਹਸਪੀਟਲ 'ਚ ਜਾਂ ਮੈਡੀਕਲ ਗਰਾਊਂਡਸ ਤੇ ਜਾਂ ਡਾਕਟਰਸ ਦੇ ਪ੍ਰੋਫੈਸ਼ਨਸ ਤੇ ਮੈਡੀਕਲ ਕਿ ਸੇਫਟੀ ਸਿਕਿਉਰਿਟੀ ਵਾਸਤੇ ਸਰਕਾਰ ਨੇ ਸਪੈਸ਼ਲ ਪ੍ਰੋਟੈਕਸ਼ਨ ਕਰੀ ਹੈ, ਤੇ ਉਸੇ ਪ੍ਰੋਟੈਕਸ਼ਨ ਪੁਆਇੰਟ ਆਫ View ਨਾਲ ਦੇਖੋ, ਬੱਚਿਆਂ ਦੀ ਸੇਫਟੀ ਸਿਕਿਉਰਿਟੀ ਵਾਸਤੇ ਪਾਸਕੋ ਪਾਸਕੋ ਦਾ ਰੂਲ ਲੱਗਿਆ ਹੈ। ਉਸੇ ਤਰੀਕੇ ਨਾਲ corporal punishment C B S E centre government 'ਚ ਤੁਸੀਂ ਦੇਖਦੇ ਹੋ ਕਿ ਬੱਚਿਆਂ ਦੀ ਚਾਈਲਡ ਪ੍ਰੋਟੈਕਸ਼ਨ, ਬੱਚਿਆਂ ਦੀ ਸੇਫਟੀ ਸਿਕਿਉਰਿਟੀ ਵੀ ਜ਼ਰੂਰੀ ਹੈ। ਤੇ ਇਸ ਕਰਕੇ ਪੂਰੇ ਸਮਾਜ 'ਚ ਵਿਚਰਦੇ ਹੋਏ ਜਿਸ ਤਰ੍ਹਾਂ ਰੂਲ ਰੈਗੂਲੇਸ਼ਨ 'ਚ ਬੱਚਿਆਂ ਦੀ ਪ੍ਰੋਟੈਕਸ਼ਨ, ਬੱਚਿਆਂ ਦੀ ਪਰਵਰਿਸ਼, ਬੱਚਿਆਂ ਦੀ ਕੇਅਰ ਜ਼ਰੂਰੀ ਹੈ, ਉਸੇ ਤਰੀਕੇ ਨਾਲ ਜਿਸ ਤਰ੍ਹਾਂ ਸੇ ਹਾਲਾਤ ਨਾਜ਼ੁਕ ਹੋ ਰਹੇ ਨੇ, ਉਸ ਤਰ੍ਹਾਂ ਟੀਚਿੰਗ ਕਮਿਊਨਿਟੀ ਜਿਹੜੀ ਹੈ, ਚਾਹੇ ਟੀਚਰਸ ਨੇ, ਅਧਿਆਪਕ ਨੇ, ਸਿੱਖਿਅਕ ਨੇ, ਆਚਾਰੀਆ ਹੈ, ਪ੍ਰਾਚਾਰੀਆ ਹੈ, ਡਾਇਰੈਕਟਰ ਹੈ, ਮੈਨੇਜਮੈਂਟ ਹੈ, ਉਹਨਾਂ ਦੀ ਸੇਫਟੀ ਸਿਕਿਉਰਿਟੀ ਵਾਸਤੇ ਪੁਰਸ਼ੋਤਮ ਕੌਸ਼ਿਕ ਜੀ ਜਿਸ ਤਰ੍ਹਾਂ ਜੀ ਅੱਜ ਕੱਲ੍ਹ ਬਹੁਤ ਵਰੀਡ ਆ, ਕਿਉਂਕਿ ਇਹ ਜਿਸ ਤਰੀਕੇ ਨਾਲ ਜੇ ਆਉਣ ਵਾਲੇ ਟਾਈਮ 'ਚ ਇਸ ਤਰੀਕੇ ਨਾਲ ਪ੍ਰੋਟੈਕਸ਼ਨ ਨਾ ਹੋਈ ਤੇ ਸਾਰੇ ਅਧਿਆਪਕ ਵਰਗ ਨੇ ਸਰੈਂਡਰ ਕਰ ਦੇਣਾ ਹੈ, ਤੇ ਫਿਰ ਕੌਣ ਬੱਚਿਆਂ ਨੂੰ ਰਿਸਕ ਲਏਗਾ, ਕੌਣ ਬੱਚਿਆਂ ਨੂੰ ਪੁਆਇੰਟ ਆਊਟ ਕਰੇਗਾ? ਦੇਖੋ, ਸਭ ਤੋਂ ਪਹਿਲਾਂ ਮੈਂ ਜੇ ਕਿਉਂਕਿ discipline ਤੋਂ ਬਿਨਾ ਕੋਈ ਵੀ school ਐਜੂਕੇਸ਼ਨਸ ਅਗਰ ਤੁਸੀਂ ਦੇਖੋ ਨਾ ਜੀ, ਪੂਰਾ ਸਿਸਟਮ ਜਿਹੜੀ ਬੈਕਬੋਨ ਹੈ, ਜਿਹੜੀ ਰੀੜ੍ਹ ਦੀ ਹੱਡੀ ਹੈ, ਉਹ ਅਨੁਸ਼ਾਸਨ ਹੈ ਸਰ। ਅਨੁਸ਼ਾਸਨ ਤੋਂ ਬਿਨਾ ਨਾ school ਚੱਲ ਸਕਦਾ, ਨਾ ਪਰਿਵਾਰ ਚੱਲ ਸਕਦਾ, ਨਾ ਦੇਸ਼ ਚੱਲ ਸਕਦਾ, ਨਾ ਸਮਾਜ ਚੱਲ ਸਕਦਾ। ਹੁਣ ਅਨੁਸ਼ਾਸਨ ਪੁਆਇੰਟ ਆਫ View ਨਾਲ ਬੱਚੇ ਅੱਜ ਕੱਲ੍ਹ ਦੇਖੋ ਇਨਡਿਸਪਲਿਨ ਹੋ ਗਏ ਨੇ, ਬੜੇ ਅਸਰਟਿਵ ਹੋ ਗਏ ਨੇ, ਬੜੇ ਬੱਚੇ ਅਗਰੈਸਿਵ ਹੋ ਗਏ ਨੇ। ਜੇ ਤੁਸੀਂ ਮਹਿਸੂਸ ਵੀ ਕਰੋ, ਬੱਚੇ ਅੱਜ ਕੱਲ੍ਹ ਬਹੁਤ ਰਿਐਕਟ ਕਰ ਰਹੇ ਨੇ। ਬੱਚੇ ਸਰ ਜੀ ਕਹਿਣੇ ਤੋਂ ਬਾਹਰ ਹੋ ਰਹੇ ਨੇ। ਬੱਚੇ ਮਾਪੇ ਨੂੰ ਬਿਲਕੁਲ ਵੀ ਨਾ respect, ਰਿਗਾਰਡ ਨਹੀਂ ਦੇ ਰਹੇ। ਤਾਂ ਮੈਂ ਜਿਸ ਤਰ੍ਹਾਂ ਆਪਣੇ ਰਿਚ ਐਕਸਪੀਰੀਐਂਸਿਸ ਨਾਲ ਜਦੋਂ ਆਪਣੇ ਪੁਰਾਣਿਕ ਤੌਰ ਤੇ ਵੀ ਦੇਖੀਏ, ਪੰਜਾਬ ਦੀ ਵੀ ਜਿਹੜਾ culture ਹੈ, ਟ੍ਰੈਡੀਸ਼ਨ ਹੈ ਕਿ ਬੱਚਿਆਂ ਨੂੰ ਐਜੂਕੇਸ਼ਨ ਦੇ ਨਾਲ ਨਾਲ ਜਿਹੜੇ ਸੰਸਕਾਰ ਨੇ, ਜਿਹੜੇ ਉਹਨਾਂ ਦੀ ਪਰਵਰਿਸ਼ ਹੈ, ਕਿ discipline ਵੀ ਜ਼ਰੂਰੀ ਹੈ, ਮੈਨਰਸਫੁਲ ਤਰੀਕੇ ਨਾਲ, ਵੈਲਿਊ ਐਜੂਕੇਸ਼ਨ ਨਾਲ, ਬੱਚਿਆਂ ਨੂੰ ਸਿੱਖਿਆ ਦੀਕਸ਼ਾ ਨਾਲ, ਜਿਵੇਂ ਕਿਹਾ ਤਾਲੀਮ ਦੇ ਨਾਲ ਨਾਲ ਤਾਲੀਮ ਦੇ ਨਾਲ ਨਾਲ ਸੰਸਕਾਰ ਵੀ ਜ਼ਰੂਰੀ ਨੇ। ਤੇ ਉਹ ਸੰਸਕਾਰਾਂ 'ਚ ਕਿ ਬੱਚੇ ਆਪਣੇ ਮਾਪੇ ਦੀ respect ਕਰਨ, ਬੜਿਆਂ ਦੀ respect ਕਰਨ, ਤਾਂ ਅਧਿਆਪਕ ਸਿੱਖਿਅਕ ਦੀ ਅਧਿਆਪਕ ਕਰਨ, ਆਪਣੇ ਗੁਰੂਜਨ ਦੀ respect ਕਰਨ, ਕੋਆਪਰੇਟਿਵ ਹੋਣ, ਕਾਈਂਡ ਹੋਣ, ਹੈਲਪਫੁਲ ਹੋਣ ਔਰ ਓਬੀਡੀਐਂਟ ਹੋਣ, discipline 'ਚ ਰਹਿਣ। ਇਹ ਹੈਗੇ ਆ ਸਕੂਲਿੰਗ। ਲੇਕਿਨ ਮੈਂ ਮਹਿਸੂਸ ਕਰ ਰਿਹਾ ਕਿ ਤੁਸੀਂ ਕਿ ਅੱਜ ਕੱਲ੍ਹ ਬੱਚੇ ਇਤਨਾ ਰਿਐਕਟ ਕਰ ਰਹੇ ਨੇ, ਕਿਉਂਕਿ ਜੇ ਬਾਈ ਚਾਂਸ ਕਿਸੇ ਬੱਚੇ ਨੂੰ ਮੈਂ as a teacher, as a principal ਅਸੀਂ ਅੱਜ ਕੱਲ੍ਹ ਪੁਆਇੰਟ ਆਊਟ ਕਰਦੇ ਹਾਂ, ਗਾਈਡ ਕਰਦੇ ਹਾਂ ਕਿ ਬੱਚੇ ਤੇਰਾ ਹੇਅਰ ਸਟਾਈਲ ਠੀਕ ਕਰ ਲੈ, ਕਿ ਬੱਚੇ ਅ, ਤੂੰ ਆਪਣਾ ਨੇਲਸ ਕੱਟ ਲੈ। ਗਰਲਸ ਬੇਟੀਆਂ ਨੂੰ ਵੀ ਅਸੀਂ ਕਹਿੰਦੇ ਹਾਂ, ਬੇਟਾ ਯੂਨੀਫਾਰਮ 'ਚ ਆ ਜਾ, ਬੇਟਾ ਹੁਣ ਹੋਮਵਰਕ ਨਹੀਂ ਕਰਿਆ ਤੂੰ, ਬੇਟਾ ਤੂੰ ਆਪਣੇ parents ਦੀ respect ਨਹੀਂ ਕਰ ਰਿਹਾ। ਕਿ ਬੱਚਾ ਸਰ ਜੀ ਸਾਨੂੰ ਥ੍ਰੈਟਨਿੰਗ ਦਿੰਦਾ ਹੈ, ਅੱਜ ਕੱਲ੍ਹ ਧਮਕੀਆਂ ਦੇ ਰਹੇ ਨੇ ਇਸ ਤਰੀਕੇ ਨਾਲ। ਕਿਉਂ? parents ਨੂੰ ਜਦੋਂ ਅਸੀਂ ਗੱਲ ਕਰਦੇ ਹਾਂ, parents ਕਹਿੰਦਾ ਸਰ ਸਾਡੇ ਤਾਂ ਕਹਿਣੇ ਤੋਂ ਬਾਹਰ ਨੇ। ਤੇ ਕਈ ਵਾਰ ਇੱਕ ਹੋਰ ਵੀ ਬੜੀ ਪ੍ਰੋਬਲਮ ਅੱਜ ਕੱਲ੍ਹ ਆ ਰਹੀ ਹੈ। ਮੈਂ ਸਾਰੇ parents ਨੂੰ ਵੀ ਹੱਥ ਜੋੜ ਕੇ ਬੇਨਤੀ ਤੇ ਰਿਕੁਐਸਟ ਕਰਦਾ, ਠੀਕ ਹੈ ਕਿ ਬੱਚੇ ਸਾਡੀ ਪ੍ਰਾਪਰਟੀ ਹੈ, ਬੱਚੇ ਸਾਡਾ ਫਿਊਚਰ ਹੈ, ਬੱਚੇ ਸਾਡੇ ਵਾਸਤੇ ਬਹੁਤ ਇੰਪੋਰਟੈਂਟ ਤੇ ਜ਼ਰੂਰੀ ਨੇ, ਬੱਚਿਆਂ ਦੀ ਪ੍ਰੋਟੈਕਸ਼ਨ ਤੇ ਐਜੂਕੇਸ਼ਨ ਵੀ ਜ਼ਰੂਰੀ ਹੈ, ਲੇਕਿਨ ਵੀ ਇਤਨਾ ਓਵਰ ਪ੍ਰੋਟੈਕਟ ਨਾ ਕਰੋ, ਇਹਨਾਂ ਬੱਚਿਆਂ ਨੂੰ ਨਾ ਚੰਬਲਾਓ ਕਿ ਉਹ ਕੱਲ੍ਹ ਨੂੰ ਸਾਡੇ ਬਾਪ ਬਣ ਜਾਣ। ਕਿਉਂਕਿ ਜਿੱਥੇ ਬੱਚਿਆਂ ਦੀ ਡਿਊਟੀ ਰਿਸਪੌਂਸਿਬਿਲਿਟੀ, ਜਿਸ ਤਰ੍ਹਾਂ ਬੱਚਿਆਂ ਨੂੰ ਰੂਲਸ ਰੈਗੂਲੇਸ਼ਨਸ, ਜਿਵੇਂ ਬੱਚਿਆਂ ਨੂੰ ਪਰਵਰਿਸ਼, ਉੱਥੇ ਮਾਂ-ਬਾਪ ਦਾ ਰੋਲ ਤੇ ਅਧਿਆਪਕਾਂ ਦਾ ਰੋਲ ਇਹ ਜੁਆਇੰਟ ਹੋਣਾ ਜ਼ਰੂਰੀ ਹੈ, ਤਾਂ ਜਾ ਕੇ ਕੱਲ੍ਹ ਨੂੰ ਆਉਣ ਵਾਲੇ ਟਾਈਮ 'ਚ, ਨਹੀਂ ਤਾਂ ਬੱਚੇ, ਤੁਸੀਂ ਇੱਕ ਐਗਜ਼ਾਮਪਲ ਹੋਰ ਕੌਸ਼ਿਕ ਸਾਹਿਬ ਮੈਂ ਤੁਹਾਨੂੰ ਦਿੰਦਾ, ਤੁਸੀਂ ਫੀਲ ਕਰੋਗੇ। ਮੈਂ ਸਾਰੇ parents ਨੂੰ, ਸਾਰੇ ਸਮਾਜ ਨੂੰ, ਸਾਰੀ ਸੰਸਥਾਵਾਂ ਨੂੰ, ਸਾਰੀ ਸਰਕਾਰਾਂ ਨੂੰ ਬੇਨਤੀ ਹੱਥ ਜੋੜ ਕੇ ਕਰਦਾ ਕਿ ਇਹ ਜਿਹੜੀ ਐਜੂਕੇਸ਼ਨ ਸੋਸ਼ਲ ਮੀਡੀਆ ਕਰਕੇ ਜਿਸ ਤਰ੍ਹਾਂ ਡੇ ਬਾਏ ਡੇ ਤੁਸੀਂ ਮਹਿਸੂਸ ਕਰੋਗੇ, ਜਿਤਨੇ ਵੀ ਕਾਂਡ ਹੋਏ ਨੇ ਗੈਂਗਸਟਰ ਦਾ, ਜਿਤਨੇ ਵੀ ਸ਼ੂਟਰ ਮਿਲੇ ਨੇ, ਉਹ ਸ਼ੂਟਰ ਦੀ ਜੇ ਤੁਸੀਂ ਏਜ ਦੇਖੋਗੇ ਉਹ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਮੀਨ ਸੋਲਾਂ ਤੋਂ ਲੈ ਕੇ ਇੱਕੀ ਦੇ ਇਨ ਬਿਟਵੀਨ ਜਿਹੜਾ ਟੀਨੇਜਰ ਨੇ, ਯੰਗਸਟਰ ਨੇ, ਉਹਨਾਂ ਦੇ ਬ੍ਰੇਨ ਨੂੰ ਵਾਸ਼ ਕਰਕੇ ਉਹਨਾਂ ਨੂੰ ਗਲਤ ਰਸਤੇ ਤੇ ਚਲਾਇਆ ਜਾ ਰਿਹਾ। ਤਾਂ ਇਸ ਕਰਕੇ ਬਈ ਮੈਂ ਵਰੀਡ ਹਾਂ ਕਿ ਵੀ ਜਿਹੜੀ school ਐਜੂਕੇਸ਼ਨ 'ਚ ਬੱਚਿਆਂ ਦੀ ਪ੍ਰੋਟੈਕਸ਼ਨ ਦੇ ਨਾਲ ਨਾਲ safety and security of teaching community, ਪੂਰੇ ਇੰਟਾਇਰ ਐਜੂਕੇਸ਼ਨ ਸਿਸਟਮ 'ਚ ਸਾਡੀ ਪ੍ਰੋਟੈਕਸ਼ਨ ਜ਼ਰੂਰੀ ਹੈ। parents ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਰਿਕੁਐਸਟ ਹੈ ਕਿ ਜਿਸ ਤਰੀਕੇ ਨਾਲ ਹਾਲਾਤ ਨਾਜ਼ੁਕ ਹੋ ਰਹੇ ਨੇ, ਤੁਸੀਂ ਬੱਚਿਆਂ ਨੂੰ, ਕਈ ਵਾਰ ਅਸੀਂ ਬੱਚੇ ਨੂੰ ਪੁਆਇੰਟ ਆਊਟ ਕਰਦੇ ਹਾਂ ਸਰ, ਮੈਂ ਆਪਣੇ ਤਜਰਬੇ ਮੁਤਾਬਿਕ ਪਿੰਡਾਂ 'ਚ, ਸ਼ਹਿਰਾਂ 'ਚ ਦੇਖਦਾ, ਠੀਕ ਹੈ ਸੋਸ਼ਲ ਮੀਡੀਆ ਕਰਕੇ ਲਾ ਲਓ ਜਾਂ ਐਜੂਕੇਸ਼ਨ ਦਾ ਮਤਲਬ ਵੈਸਟਰਨ culture ਇਤਨਾ ਇਨਫਲੂਐਂਸ ਹੋ ਗਿਆ ਸਰ, ਕਿਸੇ ਬੱਚੇ ਨੂੰ ਜੇ ਪੁਆਇੰਟ ਆਊਟ ਕਰੇ ਕਿ ਬੇਟਾ ਤੂੰ ਹੇਅਰ ਸਟਾਈਲ ਠੀਕ ਕਰ ਲੈ, ਤੂੰ ਮੁਰਕੀਆਂ ਪਾ ਕੇ ਆ ਰਿਹਾ, ਤੂੰ ਬੁਲਟ ਨਾ ਲਿਆ, ਤੂੰ ਕਾਰ ਚਲਾ ਰਿਹਾ, ਤੇਰੇ ਕੋਲ ਲਾਇਸੈਂਸ ਨਹੀਂ ਹੈਗਾ, ਤੁਸੀਂ ਇਹ ਬੇਟਾ ਬਿਨਾਂ ਲਾਇਸੈਂਸ ਵਾਇਲੇਸ਼ਨ ਆਫ ਰੂਲਸ ਕਰ ਰਹੇ ਹੋ। ਕੱਲ੍ਹ ਨੂੰ ਅਗਲੇ ਦਿਨ parents ਆ ਕੇ ਕਹਿੰਦਾ principal ਸਾਹਿਬ ਜੇ ਸਾਡੇ ਬੱਚੇ ਨੂੰ ਟੋਕਿਆ ਤੁਹਾਡੇ ਪੁਲਿਸ ਰਿਪੋਰਟ ਕਰਾ ਦਾਂਗੇ। ਸਾਡਾ ਤਾਂ ਸਰ ਬਹੁਤ ਜ਼ਿਆਦਾ ਪੜ੍ਹਾਉਣਾ ਡਿਫੀਕਲਟ ਹੋ ਗਿਆ। ਔਰ ਤੁਸੀਂ ਕੱਲ੍ਹ ਨੂੰ parents, ਮੇਰੇ ਕੋਲ ਇਹੋ ਜਿਹੇ ਐਗਜ਼ਾਮਪਲ ਵੀ ਨੇ ਕੌਸ਼ਿਕ ਸਾਹਿਬ ਕਿ parents ਆ ਕੇ ਰੋਂਦਾ ਫਿਰ ਬਾਅਦ ਚ ਬਾਰ੍ਹਵੀਂ, ਦਸਵੀਂ, ਨੌਵੀਂ, ਅੱਠਵੀਂ ਤੋਂ ਬਾਅਦ ਕਿ ਸਰ principal ਸਾਹਿਬ ਗਲਤੀ ਹੋ ਗਈ, ਇਹ ਤਾਂ ਹੁਣ ਦੱਸਿਓ ਨਾ, ਅਸੀਂ ਤਾਂ ਆਪ ਬਹੁਤ ਦੁਖੀ ਹੋ ਗਏ ਕਿ ਬੱਚੇ ਨੇ ਸਾਡਾ ਜੀਣਾ ਬਹੁਤ ਦੁਰਭਰ ਕੀਤਾ ਹੋਇਆ, ਨਾ ਦਾਦੇ ਦੀ ਮੰਨਦਾ, ਨਾ ਨਾਨੇ ਦੀ ਮੰਨਦਾ, ਨਾ ਮਾਮਿਆਂ ਦੀ ਮੰਨਦਾ, ਨਾ ਮਾਂ ਦੀ ਮੰਨਦਾ, ਨਾ ਦੇਖੋ ਜੀ, ਫਸਟ ਆਫ ਆਲ ਤਾਂ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਮਾਂ-ਬਾਪ, ਅਧਿਆਪਕ, ਆਚਾਰੀਏ, ਪ੍ਰਾਚਾਰੀਏ ਤੇ ਸਰਕਾਰਾਂ ਸਾਰਿਆਂ ਨੂੰ ਜੁਆਇੰਟ ਐਫਰਟਸ ਕਰਕੇ, ਕਿਉਂਕਿ ਜ਼ਰੂਰਤ ਹੈ ਬੱਚਿਆਂ ਨੂੰ ਕਿ ਇੱਕ ਬੱਚਾ ਅੱਸੀ ਨੱਬੇ ਪਰਸੈਂਟ ਨੰਬਰ ਲੈ ਰਿਹਾ, ਨੰਬਰ ਤਾਂ ਚੰਗੇ ਲੈ ਰਿਹਾ, ਲੇਕਿਨ ਕੱਲ ਨੂੰ ਕ੍ਰਿਮੀਨਲ ਬਣ ਰਿਹਾ, ਕਰਪਟਡ ਬਣ ਰਿਹਾ, ਰਿਐਕਟ ਕਰ ਰਿਹਾ, ਮਾਂ-ਬਾਪ ਦੀ ਇੱਜ਼ਤ ਨਹੀਂ ਕਰ ਰਿਹਾ, ਮਾਂ-ਬਾਪ ਨੂੰ ਘਰ ਤੋਂ ਬਾਹਰ ਛਿੱਤਰ ਮਾਰ ਕੇ ਕੱਢ ਰਿਹਾ।
ਜ਼ਿਆਦਾ।
ਕਿ ਪਰਸੈਂਟੇਜ ਦੀ ਲੋੜ ਬਾਅਦ 'ਚ ਹੈ, ਪਹਿਲਾਂ ਲੋੜ ਹੈ ਕਿ ਉਸ ਬੱਚੇ ਨੂੰ ਆਪਣੀ ਸੰਸਕਾਰ, ਆਪਣੇ ਪੰਜਾਬ ਦੇ culture, ਆਪਣੀ ਟ੍ਰੈਡੀਸ਼ਨਸ, ਆਪਣੇ ਰੀਤੀ, ਆਪਣੇ ਰਿਵਾਜ, ਬੱਚਾ ਕੋਆਪਰੇਟਿਵ ਹੋਵੇ, ਹੈਲਪਫੁਲ ਹੋਵੇ, ਦਇਆਵਾਨ ਹੋਵੇ, ਗੋਡ ਫੀਅਰਿੰਗ ਹੋਵੇ ਔਰ ਓਬੀਡੀਐਂਟ ਹੋਵੇ, respect ਕਰੇ, ਤਾਂ ਕਿ ਆਪਣੇ ਵੈਲਿਊ ਸਿਸਟਮ ਨੂੰ ਬਣਾਉਣ ਦੀ ਲੋੜ ਹੈ। ਤਾਂ ਕਿ ਦੇਖੋ, ਚਾਹੇ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਦੇਖ ਲਓ, ਰਾਮਾਇਣ 'ਚ ਦੇਖ ਲਓ, ਗੀਤਾ 'ਚ ਦੇਖ ਲਓ ਔਰ ਸ਼ਾਸਤਰਾਂ 'ਚ ਦੇਖ ਲਓ, ਵੇਦਾਂ 'ਚ ਦੇਖ ਲਓ, ਸੰਸਕਾਰ ਔਰ ਗੁਰੂ ਜਿਹੜੇ ਜਿਹੜੇ ਗੁਰੂ ਸ਼ਿਸ਼ੇ ਦੀ ਪਰੰਪਰਾ ਦੇ ਮੁਤਾਬਿਕ ਦੇਖ ਲਓ ਕਿ ਵੀ ਨੰਬਰਾਂ ਨਾਲ ਕਾਮਯਾਬ ਨਹੀਂ ਬੱਚਾ ਹੋ ਸਕਦਾ। ਬੱਚਾ ਕਾਮਯਾਬ ਹੋਏਗਾ ਕਿ ਉਹਨੂੰ ਨੰਬਰਾਂ ਦੇ ਨਾਲ ਨਾਲ ਸੰਸਕਾਰ ਤੇ ਤਮੀ ਬੱਚੇ ਦੀ ਜਿਹੜੀ ਪਰਵਰਿਸ਼ ਹੈ, ਜਿਹੜੀ ਟ੍ਰੈਡੀਸ਼ਨਸ ਨੇ, ਜਿਹੜੇ ਰਿਚੁਅਲਸ ਨੇ, ਵੀ ਉਹ ਸਹਿਨਸ਼ੀਲ ਹੋਵੇ, ਉਹ ਬੱਚਾ ਆਪਣੇ ਮਾਪੇ ਔਰ school ਦੇ ਅਧਿਆਪਕਾਂ ਦੇ ਅਨੁਸ਼ਾਸਨ ਨੂੰ। ਦੇਖੋ, discipline ਬਿਨਾਂ ਤਾਂ ਸਰਕਾਰ ਨਹੀਂ ਚੱਲਦੀ, ਆਰਮੀ ਨਹੀਂ ਚੱਲਦੀ, ਪੁਲਿਸ ਨਹੀਂ ਚੱਲਦੀ, ਤੇ ਬਿਨਾਂ discipline ਤੋਂ school ਕਿਵੇਂ ਚੱਲ ਜਾਣਗੇ? ਤਾਂ ਇਸ ਲਈ ਸਾਰਿਆਂ ਨੂੰ ਕਲੈਕਟਿਵ ਐਫਰਟਸ ਕਰਨੀ ਪੈਣੀ ਹੈ। ਅੱਜ ਤੁਸੀਂ ਆਏ ਹੋ ਤੇ ਮੇਰੀ ਵਰੀਡ ਇਹ ਹੈ ਕਿ ਵੀ ਜਿਸ ਤਰੀਕੇ ਨਾਲ ਸੇਫਟੀ ਸਿਕਿਉਰਿਟੀ ਦਾ ਡਰ ਟੀਚਿੰਗ ਕਮਿਊਨਿਟੀ 'ਚ, ਸਰਕਾਰੀ school, private school, aided school, general school, coaching centre, even ਕਿਤੇ ਵੀ ਹੋਣ, ਸਾਰੇ ਪਾਸੇ ਜ਼ਰੂਰਤ ਹੈ ਕਿ ਵੀ ਜਿਸ ਤਰੀਕੇ ਨਾਲ ਬੱਚੇ ਅਗਰੈਸਿਵ ਹੋ ਕੇ ਕਤਲ ਕਰ ਰਹੇ ਨੇ, ਵੀ ਸਾਰੇ ਮਾਪੇ ਵੀ, parents ਵੀ, ਸਰਕਾਰ ਵੀ ਤੇ ਟੀਚਰਸ ਵੀ ਕਲੈਕਟਿਵਲੀ ਕਾਉਂਸਲਿੰਗ ਕਰਕੇ, ਐਜੂਕੇਸ਼ਨ ਜਿਹੜੀ ਇਹਨਾਂ ਨੂੰ ਸੰਸਕਾਰੀ ਦੇ ਕੇ, ਪਰਵਰਿਸ਼ ਚੰਗੀ ਕਰਕੇ ਇਹ ਬੱਚਿਆਂ ਨੂੰ ਮੋਟੀਵੇਟ ਕਰਾ ਜਾਏ, ਤਾਂ ਕਿ ਆਉਣ ਵਾਲਾ ਬੱਚਿਆਂ ਦਾ ਭਵਿੱਖ ਜਿਹੜਾ ਹੈ ਉਹ ਉਜਵਲ ਹੋਵੇ।
ਸ਼੍ਰੀ ਮੋਹਨ ਲਾਲ ਸ਼ਰਮਾ ਜੀ ਨੇ ਵਿਸਤਾਰ ਨਾਲ ਆਜ ਕਾ ਜੋ ਹਾਲਾਤ ਹੋ ਰਹੇ ਹੈ ਸਿੱਖਿਆ ਕੇ ਖੇਤਰ ਦੇ ਵਿੱਚ, ਅਧਿਆਪਕਾਂ ਅੱਗੇ ਵੀ ਜਿਸ ਤਰ੍ਹਾਂ ਡਰ ਪੈਦਾ ਹੋ ਰਿਹਾ, ਭੈ ਪੈਦਾ ਹੋ ਰਿਹਾ, ਉਹਨੂੰ ਰੋਕਣ ਦੇ ਲਈ ਸਰਕਾਰਾਂ ਨੂੰ, ਪੁਲਿਸ ਨੂੰ, ਪ੍ਰਸ਼ਾਸਨ ਨੂੰ ਔਰ ਪਰਿਵਾਰਾਂ ਨੂੰ, ਮਾਂ-ਬਾਪ ਨੂੰ ਵੀ ਚਾਹੀਦਾ ਹੈ ਵੀ ਅਸੀਂ ਆਪਣੇ ਬੱਚੇ ਨੂੰ ਖਾਲੀ ਸਿੱਖਿਆ ਦੇ ਵਾਸਤੇ ਨਹੀਂ, ਸਿੱਖਿਆ ਤੇ ਦੇਣੀ ਹੈ, ਚੰਗੀ ਸਿੱਖਿਆ ਮਿਲਣੀ ਚਾਹੀਦੀ ਹਰ ਬੱਚੇ ਨੂੰ, ਇਹ ਉਸ ਦੇ ਨਾਲ ਨਾਲ ਬੱਚਾ ਅਨੁਸ਼ਾਸਨ 'ਚ ਰਹੇ, ਮਾਂ-ਬਾਪ ਦਾ ਕਹਿਣਾ ਵੀ ਮੰਨੇ ਔਰ ਮੋਬਾਈਲ ਜਿਹੜਾ ਹੈ, ਮੋਬਾਈਲ ਦੀ ਉਨਾ ਹੀ ਪ੍ਰਯੋਗ ਬੱਚੇ ਨੂੰ ਕਰਨ ਦਿਓ ਜਿੰਨੀ ਉਸ ਨੂੰ ਜ਼ਰੂਰਤ ਹੈ, ਭਾਵੇਂ ਪੜ੍ਹਾਈ ਕੇ ਲਈ ਹੈ, ਭਾਵੇਂ ਕਿ ਇਹ ਨਹੀਂ ਕਿ ਸਾਰਾ ਦਿਨ ਬੱਚਾ ਉਸ ਦੇ ਉੱਤੇ ਕੁਛ ਨਹੀਂ, ਤਰ੍ਹਾਂ ਕਈ ਤਰ੍ਹਾਂ ਦੀ ਚੀਜ਼ਾਂ ਦੇਖਦਾ ਹੈ ਜਿਹੜਾ ਕਿ ਉਸਕੇ ਜੀਵਨ 'ਤੇ ਮਾੜੇ ਪ੍ਰਭਾਵ ਪੈਂਦੇ ਹੈ।
ਮੋਬਾਈਲ ਤੋਂ ਦੂਰ
ਔਰ ਉਸ ਉਸੀ ਦਾ ਨਤੀਜਾ ਹੈ ਕਿ ਬੱਚੇ ਆਜ ਆਪਣੇ ਅਧਿਆਪਕਾਂ 'ਤੇ ਹਮਲੇ ਕਰ ਰਹੇ ਹੈ। ਕਈ ਅਧਿਆਪਕਾਂ ਕੀ ਇਸ ਤਰ੍ਹਾਂ ਹਮਲਾ ਕਰਨ ਕਈ ਥਾਵਾਂ 'ਤੇ ਘਟਨਾਵਾਂ ਜਿਹੜੀਆਂ ਸਾਹਮਣੇ ਆਈ, ਇਸ ਤਰ੍ਹਾਂ ਹਿਸਾਰ ਦਾ ਹੈ, ਜਮਨਾ ਨਗਰ ਦਾ ਹੈ, ਚੰਡੀਗੜ੍ਹ ਦੇ ਵਿੱਚ ਕੇਸ ਆਇਆ ਥਾ। ਇਸ ਤਰ੍ਹਾਂ ਇਸ ਤਰ੍ਹਾਂ ਦੀ ਘਟਨਾਵਾਂ ਆ ਰਹੀਆਂ। ਉਸ 'ਤੇ ਉਸ ਨੂੰ ਰੋਕਣ ਦੇ ਲਈ ਹਰ ਵਿਅਕਤੀ ਨੂੰ ਔਰ ਪਰਿਵਾਰਾਂ ਨੂੰ, ਸਰਕਾਰਾਂ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਸਿੱਖਿਆ ਦੇ ਜਿਹੜੇ ਚਲਾਉਣ ਵਾਲੇ ਸਿੱਖਿਆ ਦੇ ਕੇਂਦਰ ਹੈ, ਉਨ ਸਭ ਨੂੰ ਵੀ ਇਸ ਨੂੰ ਸੁਧਾਰਨ ਦੇ ਲਈ ਆਪਣਾ ਅਹਿਮ ਯੋਗਦਾਨ ਪਾਉਣ ਦੀ ਜ਼ਰੂਰਤ ਹੈ, ਤਾਂ ਕਿ ਆਉਣ ਵਾਲੀ ਜਿਹੜੀ ਸਾਡੀ ਜਨਰੇਸ਼ਨ ਹੈ ਉਹਨਾਂ ਦਾ ਭਵਿੱਖ ਚੰਗਾ ਹੋ ਸਕੇ ਔਰ ਅਧਿਆਪਕ ਔਰ principal ਦੇ ਵਿੱਚ ਡਰ ਹੈ ਉਹ ਖਤਮ ਹੋ ਸਕੇ। ਔਰ ਇਹਨਾਂ ਕੀ ਸੁਰੱਖਿਆ ਕੇ ਲਈ ਜਿਸ ਤਰ੍ਹਾਂ ਮੈਡੀਕਲ ਕੇ ਪਾਸੇ ਡਾਕਟਰਾਂ ਵਾਸਤੇ ਸੁਰੱਖਿਆ, ਹਸਪਤਾਲਾਂ ਵਾਸਤੇ ਸੁਰੱਖਿਆ ਦਿੱਤੀ ਗਈ ਹੈ, ਉਸੇ ਤਰ੍ਹਾਂ ਅਧਿਆਪਕਾਂ ਨੂੰ ਵੀ ਉਨਕੇ ਜਿਹੜੇ ਚੇਅਰਮੈਨ ਹੈ ਸਕੂਲਾਂ ਦੇ, ਕਾਲਜਾਂ ਦੇ, ਉਹਨਾਂ ਦੀ ਵੀ ਸੁਰੱਖਿਆ ਕੇ ਪੁਖਤਾ ਇੰਤਜ਼ਾਮ ਸਰਕਾਰ ਨੂੰ ਕਰਨੇ ਚਾਹੀਦੇ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.